ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਕਾਫੀ ਲੰਮੇ ਸਮੇਂ ਤੋਂ ਵੀਡੀਓ ਪਾ ਰਹੇ ਹਾਂ, ਜਿੱਦਾਂ ਪਸ਼ੂ ਰਿਪੀਟ ਹੁੰਦਾ ਤਾਂ ਕਿਹੜੀ ਆਪਾਂ ਕਿਵੇਂ ਇਲਾਜ ਕਰ ਸਕਦੇ ਹਾਂ। ਪਰ ਹੁਣ ਪਤਾ ਚੱਲਿਆ, ਬਹੁਤ ਇੰਨੇ ਕੁ ਜ਼ਿਆਦਾ ਭਰਾਵਾਂ ਦੇ ਫੋਨ ਆਏ, ਮੈਸੇਜ ਆਏ। ਆਪਾਂ ਮੇਲਿਆਂ ਦੀ ਗੱਲ ਕਰਦੇ ਸੀ, ਮੇਲੇ ਲੱਗਣੇ ਚਾਹੀਦੇ ਨੇ, ਬਟ ਜੇ ਆਪਾਂ ਡੇਅਰੀ ਧੰਦੇ ਦੇ ਵਿੱਚ ਦੇਖੀਏ ਤਾਂ ਆਪਾਂ ਬਹੁਤ ਜ਼ਿਆਦਾ ਪਿੱਛੇ ਫਿਰਦੇ ਹਾਂ। ਇੰਨੇ ਕੁ ਜ਼ਿਆਦਾ ਡੇਲੀ ਫੋਨ ਆਉਂਦੇ ਨੇ ਸਿਰਫ ਇਸ ਗੱਲ ਮਾਰੇ ਵੀ ਬਾਈ ਸਾਡੇ ਮੱਝ ਰਿਪੀਟ ਹੈ, ਸਾਡੀ ਗਾਂ ਰਿਪੀਟ ਆ, ਸਾਡੀ ਅਫਸਰ ਝੋਟੀ ਨਹੀਂ ਗੱਭਣ ਹੋ ਰਹੀ, ਵੱਛੀ ਨਹੀਂ ਗੱਭਣ ਹੋ ਰਹੀ। ਤਾਂ ਮੈਂ ਇੱਕ ਗੱਲ ਸੋਚੀ ਆ ਵੀ ਹਜੇ ਮੇਲੇ ਵਾਲਾ ਸਫ਼ਰ ਤਾਂ ਆਪਣਾ ਬਹੁਤ ਜ਼ਿਆਦਾ ਦੂਰ ਹੈ। ਸਭ ਤੋਂ ਪਹਿਲਾਂ ਆਪਾਂ ਕੀ ਕਰ ਸਕਦੇ ਹਾਂ? ਸਭ ਤੋਂ ਪਹਿਲਾਂ ਆਪਾਂ ਆਪਣੇ ਪਸ਼ੂਆਂ ਨੂੰ ਚੰਗੀ ਤਰ੍ਹਾਂ ਸਵਾਈ ਲਈਏ, ਉਹੀ ਆਪਣੇ ਲਈ ਬਹੁਤ ਹੈ। ਹੁਣ ਜੇ ਆਮ ਘਰਾਂ ਦੇ ਵਿੱਚ ਪਸ਼ੂ ਰਿਪੀਟ ਹੋਈ ਗਏ ਤਾਂ ਮੇਲਿਆਂ ਦੇ ਵਿੱਚ ਕਿਹੜਾ ਪਸ਼ੂ ਜਾਣਾ? ਮੇਲਿਆਂ ਦੇ ਵਿੱਚ ਪੰਜ ਸੱਤ ਘਰਾਂ ਦੇ ਪਸ਼ੂ ਹੁੰਦੇ ਨੇ, ਆਮ ਘਰਾਂ ਦੇ ਵਿੱਚ ਮੇਲਿਆਂ ਦੇ ਪਸ਼ੂ ਜਾ ਹੀ ਨਹੀਂ ਸਕਦੇ, ਕਿਉਂਕਿ ਉਹ ਵਿਚਾਰੇ ਕਿਸਾਨ ਭਰਾ ਨੇ ਕੀ ਕਰ, ਉਹ ਆਪਣੇ ਚੰਗੀ ਤਰ੍ਹਾਂ ਮੱਝਾਂ ਹੀ ਨਹੀਂ ਸਵਾ ਸਕਦੇ, ਪਸ਼ੂ ਲਗਾਤਾਰ ਉਹਨਾਂ ਦੇ ਜਿਹੜੇ ਰਿਪੀਟ ਨੇ ਉਹ ਹੋ ਰਹੇ ਨੇ। ਤਾਂ ਸਭ ਤੋਂ ਅੱਜ ਆਪਾਂ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ ਵੀ ਪਸ਼ੂ ਰਿਪੀਟ ਹੋਣ ਦਾ ਕੀ ਕਾਰਨ ਹੈ। ਅਸਲ ਦੇ ਵਿੱਚ ਪਸ਼ੂ ਜਦੋਂ ਰਿਪੀਟ ਹੁੰਦਾ ਹੈ, ਭਾਵੇਂ ਮੱਝ ਆ ਭਾਵੇਂ ਗਾਂ ਗੀ, ਉਹਦੀ ਬੱਚੇਦਾਨੀ ਜਿਹੜੀ ਕੰਡੀਸ਼ਨ ਆ ਉਹ ਸੌ ਪਰਸੈਂਟ ਨਹੀਂ ਹੁੰਦੀ। ਉਹ ਕਿਵੇਂ ਨਾ ਕਿਵੇਂ ਕਰਕੇ ਕੁਛ ਕਾਰਨਾਂ ਕਰਕੇ ਉਹ ਕਮਜ਼ੋਰ ਰਹਿ ਜਾਂਦੀ ਆ, ਕਮਜ਼ੋਰ ਹੋ ਜਾਂਦੀ ਆ, ਉਸੇ ਕਰਕੇ ਨਾ ਪਸ਼ੂ ਰਿਪੀਟ ਕਰਦਾਗਾ। ਤਾਂ ਜੇ ਆਪਾਂ ਗੱਲ ਕਰੀਏ ਵੀ ਆਪਾਂ ਵੀਡੀਓ ਦੇ ਵਿੱਚ ਗੱਲ ਕਰਾਂਗੇ ਵੀ ਪਸ਼ੂ ਰਿਪੀਟ ਹੋਣ ਦੇ ਕੀ ਕਾਰਨ ਨੇ, ਪਸ਼ੂ ਰਿਪੀਟ ਹੀ ਕਿਉਂ ਹੁੰਦਾ। ਜੇ ਆਪਾਂ ਪਸ਼ੂ ਨੂੰ ਰਿਪੀਟ ਹੀ ਨਾ ਹੋਣ ਦਈਏ ਤਾਂ ਆਪਣਾ ਕਿੰਨਾ ਖਰਚਾ ਬਚ ਸਕਦਾ, ਆਪਣਾ ਟਾਈਮ ਬਚ ਸਕਦਾ, ਆਪਣੀ ਲੇਬਰ ਬਚ ਸਕਦੀ ਆ। ਤਾਂ ਆਪਾਂ ਉਸ ਟੌਪਿਕ ਦੇ ਉੱਤੇ ਗੱਲ ਕਰਦੇ ਹਾਂ। ਜਦੋਂ ਬੱਚਾ ਜਨਮ ਲੈਂਦਾ, ਕਈ ਵਾਰੀ ਆਪਾਂ ਕੀ ਕਰਦੇ ਹਾਂ, ਦੁੱਧ ਦੇ ਲਾਲਚ ਦੇ ਮਾਰੇ ਆਪਾਂ ਬੱਚੇ ਨੂੰ ਦੁੱਧ ਨਹੀਂ ਛੱਡਦੇ। ਹੁਣ ਮੰਨ ਲਓ ਇੱਕ ਬੱਚੇ ਨੂੰ ਤੁਸੀਂ ਦੁੱਧ ਛੱਡ ਰਹੇ ਹੋ, ਵੱਧੋ ਵੱਧ ਇੱਕ ਚੰਗਾ ਬੱਚਾ ਜੇ ਪੰਜ ਛੇ ਲੀਟਰ ਦੁੱਧ ਤੁਸੀਂ ਦੋ ਢਾਈ ਮਹੀਨੇ ਪਿਆਉਣਾ ਤਾਂ ਦਸ ਬਾਰਾਂ ਹਜ਼ਾਰ ਦਾ ਉਹ ਦੁੱਧ ਚੁੰਘਦਾ। ਇੱਕ ਪਾਸੇ ਦੁੱਧ ਚੁੰਘੇ ਵਾਲਾ ਬੱਚਾ, ਇੱਕ ਪਾਸੇ ਤੁਸੀਂ ਦੁੱਧ ਨਾ ਛੱਡੋ ਬੱਚੇ ਨੂੰ। ਪਹਿਲੀ ਗੱਲ ਤਾਂ ਉਹ ਜਿਹੜਾ ਦੁੱਧ ਚੁੰਘੇ ਵਾਲਾ ਚੰਗਾ ਸਿਹਤਮੰਦ ਹੋਊਗਾ, ਉਹਦੇ ਅੰਦਰ ਜਿਹੜੇ ਅੰਗ ਨੇ ਚੰਗੀ ਤਰ੍ਹਾਂ ਡਿਵੈਲਪ ਹੋਣਗੇ, ਤਾਂ ਉਹ ਅੱਧੀ ਉਮਰ ਦੇ ਵਿੱਚ ਹੀ ਪਹਿਲੇ ਵਾਰ ਪਹਿਲੇ ਸੂਏ ਸੂ ਪਊਗਾ। ਇੱਕ ਪਾਸੇ ਤੁਸੀਂ ਦੁੱਧ ਨਹੀਂ ਛੱਡਦੇ, ਆਪਾਂ ਦਸ ਬਾਰਾਂ ਹਜ਼ਾਰ ਰੁਪਏ ਦੇ ਲਾਲਚ ਪਿੱਛੇ ਆਪਾਂ ਤਿੰਨ ਚਾਰ ਸਾਲ ਉਸ ਜਾਨਵਰ ਤੋਂ, ਭਾਵੇਂ ਗਾਂ ਭਾਵੇਂ ਮੱਝ ਆ, ਉਹ ਤੋਂ ਪੈਰ ਵਢਾਈ ਜਾਂਦੇ ਆ, ਫਿਰ ਲੇਬਰ ਦਾ ਖਰਚਾ ਪਾਉਂਦੀ ਆ। ਹੁਣ ਕਿੱਥੇ ਤਾਂ ਪਸ਼ੂ ਤਿੰਨ ਚਾਰ ਸਾਲਾਂ ਦੇ ਵਿੱਚ ਇੱਕ ਵਾਰੀ ਸੂੰਦਾ, ਕਿੱਥੇ ਪਸ਼ੂ ਆਪਣਾ ਚਾਰ ਸਾਲ ਤਿੰਨ ਸਾਲਾਂ ਦੇ ਵਿੱਚ ਚਾਰ ਸਾਲਾਂ ਦੇ ਵਿੱਚ ਦੋ ਵਾਰੀ ਸੂ ਪੈਂਦਾ। ਚੰਗੀ ਵੱਛੀ ਦਾ ਤੁਸੀਂ ਲਾ ਲਓ ਵੀ ਬਾਰਾਂ ਤੇਰਾਂ ਮਹੀਨਿਆਂ ਦੀ ਕਨਸੀਵ ਹੋ ਜਾਂਦੀ ਆ, ਚੰਗੀ ਝੋਟੀ ਆ ਚੌਦਾਂ ਪੰਦਰਾਂ ਮਹੀਨਿਆਂ ਦੇ ਵਿੱਚ ਦੁੱਧ ਝੋਟੀ ਰਲ ਜਾਂਦੀ ਆ। ਦੁੱਧ ਪਿਆਉਣਾ ਬੱਚੇ ਨੂੰ ਬਹੁਤ ਜ਼ਿਆਦਾ ਜ਼ਰੂਰੀ ਆ। ਉਸ ਤੋਂ ਬਾਅਦ ਗੱਲ ਡੀਵਾਰਮਿੰਗ ਦੀ ਆਉਂਦੀ ਆ। ਤਾਂ ਕਈ ਭਰਾ ਕੀ ਕਰਦੇ ਨੇ, ਸੇਵਾ ਵਧੀਆ ਕਰਦੇ, ਡੀਵਾਰਮਿੰਗ ਨਹੀਂ ਕਰਦੇ। ਤਾਂ ਪਸ਼ੂ ਦੀ ਜਿਹੜੀ ਡੀਵਾਰਮਿੰਗ ਆ ਉਹ ਸਮੇਂ ਸਿਰ ਕਰੋ, ਤਿੰਨ ਤੋਂ ਤਿੰਨ ਤੋਂ ਚਾਰ ਮਹੀਨਿਆਂ ਦੇ ਵਿੱਚ ਵਿੱਚ ਡੀਵਾਰਮਿੰਗ ਦੁਬਾਰਾ ਕਰ ਦੇਣੀ ਚਾਹੀਦੀ ਆ। ਸਾਲ ਦੇ ਵਿੱਚ ਘੱਟੋ ਘੱਟ ਚਾਰ ਵਾਰਾਂ ਨਹੀਂ ਤਾਂ ਤਿੰਨ ਵਾਰਾਂ ਤੁਹਾਨੂੰ ਜਿਹੜੀ ਡੀਵਾਰਮਿੰਗ ਹੈ ਉਹ ਕਰਨੀ ਚਾਹੀਦੀ ਆ। ਉਸ ਤੋਂ ਬਾਅਦ ਗੱਲ ਆ ਜਾਂਦੀ ਆ ਵੱਡੇ ਪਸ਼ੂ ਜਿਵੇਂ ਇੱਕ ਵਾਰੀ ਸੂ ਪੈਂਦੇ ਨੇ, ਫਿਰ ਉਹ ਰਿਪੀਟ ਮਾਰ ਜਾਂਦੇ ਨੇ। ਤਾਂ ਕਈ ਇੰਨੇ ਕੁ ਜ਼ਿਆਦਾ ਕਮੈਂਟ ਆਉਂਦੇ ਨੇ, ਉਹ ਇੱਕ ਚਿੰਤਾ ਦਾ ਵਿਸ਼ਾ ਕਹਿ ਸਕਦੇ ਹਾਂ ਆਪਾਂ ਉਸ ਗੱਲ ਨੂੰ। ਭਰਾਵਾਂ ਨੂੰ ਇਹੀ ਨਹੀਂ ਪਤਾ ਵੀ ਮਿਨਰਲ ਮਿਕਸਚਰ ਕੀ ਚੀਜ਼ ਹੈ।
ਪਹਿਲਾਂ ਮੈਨੂੰ ਇਹ ਲੱਗਦਾ ਹੁੰਦਾ ਸੀ ਵੀ ਹਰ ਇੱਕ ਬੰਦਾ ਧਾਤਾਂ ਦਾ ਚੂਰਾ, ਮਿਨਰਲ ਮਿਕਸਚਰ ਪਸ਼ੂ ਨੂੰ ਪਾਉਂਦਾ ਹੋਊ, ਪਰ ਜਦੋਂ ਕਮੈਂਟ ਆਉਂਦੇ ਨੇ, ਬਈ ਜੀ ਧਾਤਾਂ ਦਾ ਚੂਰਾ ਕੀ ਹੈ, ਇਹ ਕਿੱਥੋਂ ਮਿਲਦਾ, ਕਿਵੇਂ ਇਹਨੂੰ ਪਾ ਸਕਦੇ ਆ, ਮਿਨਰਲ ਮਿਕਸਚਰ ਕੀ ਹੈ, ਮੈਂ ਦੱਸ ਦੇਣਾ ਚਾਹੁੰਦਾ, ਜੇ ਅੰਗਰੇਜ਼ੀ ਦੇ ਵਿੱਚ ਉਸ ਚੀਜ਼ ਨੂੰ ਮਿਨਰਲ ਮਿਕਸਚਰ ਕਹਿੰਦੇ ਨੇ, ਪੰਜਾਬੀ ਦੇ ਵਿੱਚ ਆਪਾਂ ਧਾਤਾਂ ਦਾ ਚੂਰਾ ਕਹਿ ਦਿੰਦੇ ਆ। ਧਾਤਾਂ ਦਾ ਚੂਰਾ ਮੈਂ ਤਾਂ ਕਰਕੇ ਬੋਲਦਾ ਹੁੰਨਾ ਵੀ ਕਈ ਵਾਰੀ ਭਰਾਵਾਂ ਨੂੰ ਅੰਗਰੇਜ਼ੀ ਦੇ ਵਿੱਚ ਚੀਜ਼ ਸਮਝ ਨਹੀਂ ਆਉਂਦੀ, ਤਾਂ ਬਹੁਤੇ ਲੋਕਾਂ ਨੂੰ ਇਹੀ ਨਹੀਂ ਪਤਾ ਵੀ ਧਾਤਾਂ ਦਾ ਚੂਰਾ ਕੀ ਆ, ਪਾਉਣ ਦੀ ਤਾਂ ਦੂਰ ਦੀ ਗੱਲ। ਫਿਰ ਬੰਦੇ ਕੀ ਪੁੱਛਦੇ ਰਹਿੰਦੇ ਨੇ, ਬਾਈ ਜੀ ਗੱਭਣ ਪਸ਼ੂ ਨੂੰ ਦੇ ਸਕਦੇ ਆ, ਬਾਈ ਜੀ ਦੁੱਧ ਦਿੰਦੇ ਪਸ਼ੂ ਨੂੰ ਪਾ ਸਕਦੇ ਆ। ਹੁਣ ਮੈਂ ਤੁਹਾਨੂੰ ਇੱਕ ਤਰ੍ਹਾਂ ਚੰਗੀ ਤਰ੍ਹਾਂ ਗੱਲ ਸਮਝਾਉਣਾ। ਹੁਣ ਜਿੱਦਾਂ ਆਪਣੇ ਹਿਊਮਨ ਬਾਡੀ ਦੀ ਗੱਲ ਆ, ਬੰਦੇ ਦੀ ਗੱਲ ਆ, ਆਪਾਂ ਵੀ ਘਿਓ ਖਾਂਦੇ ਆ, ਆਪਾਂ ਮਲਟੀ ਵਿਟਾਮਿਨ ਆਮ ਹੀ ਲੈਂਦੇ ਆ। ਹੁਣ ਮਲਟੀ ਵਿਟਾਮਿਨ ਦਾ ਇਹ ਤਾਂ ਹੁੰਦਾ ਨਹੀਂ ਕੋਈ ਵੀ ਕੋਈ ਬੰਦਾ ਮਲਟੀ ਵਿਟਾਮਿਨ ਲੈ ਹੀ ਨਹੀਂ ਸਕਦਾ, ਕਿਉਂਕਿ ਮਲਟੀ ਵਿਟਾਮਿਨ ਦੇ ਵਿੱਚ ਉਹ ਐਸੈਂਸ਼ੀਅਲ ਚੀਜ਼ਾਂ ਹੁੰਦੀਆਂ ਜਿਹੜੀਆਂ ਕਈ ਵਾਰੀ ਆਪਣੀ ਬਾਡੀ ਦੇ ਵਿੱਚ ਚੰਗੀ ਤਰ੍ਹਾਂ ਡਿਵੈਲਪ ਨਹੀਂ ਹੁੰਦੀਆਂ, ਆਪਾਂ ਨੂੰ ਭੋਜਨ ਦੇ ਵਿੱਚੋਂ ਨਹੀਂ ਮਿਲਦੀਆਂ। ਉਹੀ ਗੱਲ ਕੀ ਆ, ਧਾਤਾਂ ਨੇ, ਉਹੀ ਮਿਨਰਲਸ ਆ ਗਏ, ਕੈਲਸ਼ੀਅਮ ਹੋ ਗਿਆ, ਫਾਸਫੋਰਸ ਹੋ ਗਿਆ, ਮੈਗਨੀਜ਼ ਮੈਗਨੀਸ਼ੀਅਮ ਹੋ ਗਿਆ, ਉਹ ਮੇਨ ਧਾਤਾਂ ਨੇ ਜਿਹੜੇ ਪਸ਼ੂ ਨੂੰ ਬਾਡੀ ਦੇ ਵਿੱਚ ਚਾਹੀਦੀ ਹੀ ਚਾਹੀਦੀਆਂ ਨੇ। ਆਪਾਂ ਕੈਲਸ਼ੀਅਮ ਕਿਉਂ ਦਿੰਦੇ ਆ? ਹੁਣ ਕੈਲਸ਼ੀਅਮ ਦੁੱਧ ਰਾਹੀਂ ਕਿੰਨਾ ਬਾਹਰ ਜਾਂਦਾ? ਜਿਹੜਾ ਦੁੱਧ ਹੈ ਉਹ ਕੈਲਸ਼ੀਅਮ ਦਾ ਸਭ ਤੋਂ ਵੱਡਾ ਸੋਰਸ ਹੈ। ਜਦੋਂ ਪਸ਼ੂ ਨੂੰ ਚੋਂਦੇ ਆ, ਦੁੱਧ ਕੱਢਦੇ ਆ ਸਵੇਰੇ ਸ਼ਾਮ, ਕਿੰਨਾ ਪਸ਼ੂ ਦੀ ਬਾਡੀ ਦੇ ਵਿੱਚੋਂ ਕੈਲਸ਼ੀਅਮ ਬਾਹਰ ਨਿਕਲਦਾ। ਪਰ ਆਪਾਂ ਕੈਲਸ਼ੀਅਮ ਦਾ ਕੋਈ ਸੋਰਸ ਦੇ ਨਹੀਂ ਰਹੇ। ਆਪਾਂ ਕਦੋਂ ਦਿੰਦੇ ਆ ਕੈਲਸ਼ੀਅਮ? ਸੂਣ ਤੋਂ ਬਾਅਦ ਦੇ ਦਿੰਦੇ ਆ ਜਾਂ ਸੂਣ ਤੋਂ ਥੋੜਾ ਪਹਿਲਾਂ ਦੇ ਦਿੰਦੇ ਆ, ਇੱਕ ਇੱਕ ਅੱਧਾ ਲੀਟਰ ਪਿਆ ਕੇ ਉਸ ਤੋਂ ਆਪਾਂ ਕੈਲਸ਼ੀਅਮ ਨਹੀਂ ਦਿੰਦੇ। ਤਾਂ ਜਿਹੜਾ ਧਾਤਾਂ ਦਾ ਚੂਰਾ, ਮਿਨਰਲ ਮਿਕਸਚਰ ਦੀ ਆਪਾਂ ਗੱਲ ਕਰਦੇ ਆ, ਉਹਦੇ ਵਿੱਚ ਕੈਲਸ਼ੀਅਮ ਵੀ ਆ, ਉਹਦੇ ਵਿੱਚ ਫਾਸਫੋਰਸ ਵੀ ਆ। ਤਾਂ ਇਹ ਕਹਿਣ ਦਾ ਮਤਲਬ ਇਹ ਚੀਜ਼ ਨਹੀਂ ਆ, ਜੇ ਤੁਹਾਡੇ ਕੋਲੇ ਪਸ਼ੂ ਕੋਈ ਛੋਟਾ ਹੈਗਾ, ਸਾਲ ਡੇਢ ਸਾਲ ਦਾ ਅਵਸਰ ਬੱਚੀ ਆ, ਭਾਵੇਂ ਉਹ ਕੱਟੀ ਆ, ਉਹਨੂੰ ਸੱਠ ਸੱਤਰ ਗ੍ਰਾਮ ਤੁਸੀਂ ਦੇ ਸਕਦੇ ਹੋ। ਜੇ ਪਸ਼ੂ ਤੁਹਾਡਾ ਦੁੱਧ ਦਿੰਦਾ, ਉਹਨੂੰ ਸੌ ਡੇਢ ਸੌ ਗ੍ਰਾਮ। ਜੇ ਪਸ਼ੂ ਤੁਹਾਨੂੰ ਲੱਗਦਾ ਵੀ ਰਿਪੀਟ ਹੋਊਗਾ, ਉਹਨੂੰ ਦੋ ਢਾਈ ਸੌ ਗ੍ਰਾਮ ਡੇਲੀ ਦਾ ਧੰਤ ਦਾ ਚੂਰਾ ਪਾਓ। ਇਹ ਗੜਵਾਸੂ ਵੱਲੋਂ ਵੀ ਮਿਲ ਜਾਂਦਾ, ਕੇਵੀਕੇ ਦੇ ਵਿੱਚ ਜਿਵੇਂ ਆਪਾਂ ਗੱਲ ਕਰੀ ਸੀ ਉੱਥੋਂ ਮਿਲ ਜਾਂਦਾ, ਜਿੱਥੇ ਵੀ ਮੈਡੀਸਨ ਮਿਲਦੀ ਆ, ਪਸ਼ੂਆਂ ਦਾ ਮੈਡੀਕਲ ਦਾ ਸਮਾਨ ਸਾਰਾ ਮਿਲਦਾ, ਉੱਥੋਂ ਤੁਸੀਂ ਲੈ ਸਕਦੇ ਹੋ। ਕਿਹੜੇ ਕਿਹੜੇ ਉਹਨਾਂ ਕੋਲੇ ਹੁੰਦੇ ਆ, ਕਿਹੜੇ ਕਿਹੜੇ ਦਾ ਰਿਜ਼ਲਟ ਆਪਾਂ ਬੈਸਟ ਦੇਖਿਆ। ਐਗਰੀਮਨ ਫੋਰਟ ਹੋ ਗਿਆ, ਚਿਲੇਟਡ ਐਗਰੀਮਨ ਫੋਰਟ ਆਉਂਦਾ, ਵਿਰਵੈਕ ਦਾ ਆਉਂਦਾ, ਜਾਂ ਬੈਂਟਰੀਮਨ ਆਉਂਦਾ, ਰੈਪਰੋਮਿਨ ਆਉਂਦਾ, A to Z powder ਆਉਂਦਾ, ਕਾਫੀ ਧਾਤਾਂ ਦੇ ਚੂਰੇ, ਟੋਟਾਵੈਟ ਆਉਂਦਾ, ਸੀ ਆਰ ਐਸ ਆਉਂਦਾ, ਇਹ ਸਾਰੇ ਅਲੱਗ-ਅਲੱਗ ਕੰਪਨੀਆਂ ਦੇ ਨੇ। ਕਾਫੀ ਹੱਦ ਤੱਕ ਇਹਨਾਂ ਦਾ ਰਿਜ਼ਲਟ ਮਿਲਦਾ ਜੁਲਦਾ ਵਧੀਆ, ਇਹ ਜਿੰਨੇ ਕੁ ਆਪਾਂ ਦੱਸੇ ਨੇ ਉਹ ਚੀਜ਼ਾਂ ਰਿਜ਼ਲਟ ਦਿੰਦੀਆਂ ਨੇ। ਤੁਸੀਂ ਕਿਸੇ ਵੀ ਟਾਈਮ ਪਸ਼ੂ ਨੂੰ ਪਾ ਸਕਦੇ ਹੋ। ਤਾਂ ਸਭ ਤੋਂ ਵੱਡਾ ਜਿਹੜਾ ਪਸ਼ੂ ਰਿਪੀਟ ਹੋਣ ਦਾ ਕਾਰਨ ਅੱਜ ਦੇ ਟਾਈਮ 'ਚ ਇੱਕ ਤਾਂ ਉਹ ਮੱਕੀ ਦਾ ਅਚਾਰ ਆ। ਹੁਣ ਜਿਹੜੀ ਗਾਂ ਗਈ, ਗਾਂ ਮੱਕੀ ਦਾ ਅਚਾਰ ਚੰਗੀ ਤਰ੍ਹਾਂ ਝੱਲ ਜਾਂਦੀ ਆ, ਉਹਦੇ 'ਚ ਕੋਈ ਜ਼ਿਆਦਾ ਬਹੁਤੀ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਉਹਦਾ ਹੀਟ ਸਾਈਕਲ ਵੀ ਵੱਡਾ, ਉਹਦੀ ਦੁੱਧ ਦੇਣ ਦੀ ਕਪੈਸਿਟੀ ਵੱਡੀ ਆ, ਉਹ ਗਾਲਾ ਜ਼ਿਆਦਾ ਕਰਦੀ ਆ, ਉਹਦੇ ਅੰਦਰ ਮੈਕੈਨਿਜ਼ਮ ਵੱਡਾ, ਰਿਊਮਨ ਵੱਡਾ ਮੱਝ ਨਾਲੋਂ। ਰਿਊਮਨ ਆਪਾਂ ਢਿੱਡ ਨੂੰ ਕਹਿ ਦਿੰਦੇ ਆ, ਕਿਉਂਕਿ ਇਹਨਾਂ ਦੇ ਢਿੱਡ ਦੇ ਵਿੱਚ ਚਾਰ ਪਾਰਟ ਹੁੰਦੇ ਨੇ। ਜਿਹੜਾ ਵੀ ਪਸ਼ੂ ਗਾਲਾ ਕਰਦਾ, ਉਹਨਾਂ ਦਾ ਢਿੱਡ ਜਿਹੜਾ ਉਹ ਚਾਰ ਭਾਗਾਂ ਦੇ ਵਿੱਚ ਵੱਡਿਆ ਹੁੰਦਾ ਅਲੱਗ-ਅਲੱਗ, ਉਹ ਗਾਂ ਦਾ ਮੱਝ ਨਾਲੋਂ ਬਹੁਤ ਜ਼ਿਆਦਾ ਵੱਡਾ ਹੁੰਦਾ। ਤੁਸੀਂ ਸੋਚੋ ਵੀ ਜਦੋਂ ਆਪਾਂ ਮਿਨਰਲ ਮਿਕਸਚਰ ਨਹੀਂ ਪਾਉਂਦੇ, ਜਾਂ ਤੁਸੀਂ ਲਾ ਲਓ ਵੀ ਲੰਮੇ ਸਮੇਂ ਤੋਂ ਤੁਸੀਂ ਅਚਾਰ ਪਾ ਰਹੇ ਹੋ, ਹੁਣ ਅਚਾਰ ਦੇ ਵਿੱਚ ਕੀ ਆ, ਇਕੱਲੇ ਅਨਾਜ ਨੇ, ਅਨਾਜ ਪਸ਼ੂ ਲਈ ਬਾਹਲੇ ਜ਼ਿਆਦਾ ਚੰਗੇ ਨਹੀਂ, ਉਹਦੀ ਲੋੜੀਂਦੀ ਮਾਤਰਾ ਹੁੰਦੀ ਆ ਉਹ ਚੰਗੀ ਆ।
ਪ੍ਰੋਟੀਨ ਸਭ ਤੋਂ ਵੱਧ ਚਾਹੀਦਾ। ਪ੍ਰੋਟੀਨ ਜਾਂ ਤਾਂ ਆਪਾਂ ਨੂੰ ਫੀਡਾਂ ਚੋਂ ਫੀਡ ਚੋਂ ਮਿਲੂ, ਚੰਗੀ ਆਪਾਂ ਬਣਾ ਕੇ ਫੀਡ ਪਾਈਏ। ਫੀਡ ਅੱਧਾ ਕਿਲੋ ਕਿਲੋ ਘੱਟ ਪੈ ਜੂ, ਕੋਈ ਬਹੁਤੀ ਵੱਡੀ ਗੱਲ ਨਹੀਂ। ਜਿਹੜਾ ਮਿਨਰਲ ਮਿਕਸਚਰ ਆ ਉਹ ਜ਼ਰੂਰੀ ਆ। ਦੋ ਕਾਰਨ ਸਭ ਤੋਂ ਵੱਡੇ ਨੇ ਪਸ਼ੂ ਰਿਪੀਟ ਹੋਣ ਦਾ। ਪਹਿਲਾ ਅਚਾਰ, ਜਿਹੜਾ ਆਪਾਂ ਨਿਰਾ ਅਚਾਰ ਪਾ ਰਹੇ ਹਾਂ, ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਮੱਕੀ ਦੀ ਸਟੇਜ ਕਿਹੜੀ ਤੇ ਅਚਾਰ ਪਾਉਣਾ। ਕੱਚੇ ਮੱਕੀਆਂ ਦਾ ਆਪਾਂ ਅਚਾਰ ਪਾ ਰਹੇ ਹਾਂ, ਉੱਲੀ ਵਾਲਾ ਅਚਾਰ ਵੀ ਆਪਾਂ ਵਿੱਚ ਹੀ ਪਾ ਰਹੇ ਹਾਂ। ਉਹ ਫਿਰ ਇਕੱਲਾ ਅਨਾਜ ਹੁੰਦਾ, ਜਿਹੜੀ ਉੱਲੀ ਪਸ਼ੂ ਦੇ ਅੰਦਰ ਲੰਘ ਗਈ, ਉਸ ਪਸ਼ੂ ਨੇ ਉਹਦਾ ਅੰਦਰ ਸਿਸਟਮ ਖਰਾਬ ਕਰਨਾ ਹੀ ਕਰਨਾ। ਤੇ ਦੂਜੇ ਨੰਬਰ ਤੇ ਆਪਣੀ ਮਿਨਰਲ ਮਿਕਸਚਰ ਦੀ ਗੱਲ ਆ ਗਈ। ਸਭ ਤੋਂ ਜ਼ੋਰ ਆਪਾਂ ਮਿਨਰਲ ਮਿਕਸਚਰ ਤੇ ਤਾਂ ਦਿੱਤਾ ਹੋਇਆ, ਬਹੁਤੇ ਭਰਾਵਾਂ ਨੂੰ ਇਹੀ ਚੀਜ਼ ਨਹੀਂ ਪਤਾ ਸੀ ਵੀ ਧਾਂਤਾ ਦਾ ਚੂਰਾ ਕੀ ਆ। ਤੁਸੀਂ ਕਿਸੇ ਵੀ ਪਸ਼ੂ ਨੂੰ ਪਾ ਸਕਦੇ ਹੋ। ਜਦੋਂ ਪਸ਼ੂ ਤੁਹਾਡਾ ਕੱਖ ਖਾਣ ਲੱਗ ਗਿਆ, ਤਿੰਨ ਚਾਰ ਮਹੀਨਿਆਂ ਦਾ ਹੋ ਗਿਆ, ਤੁਸੀਂ ਤੀਹ ਚਾਲੀ ਗ੍ਰਾਮ ਤੋਂ ਸਟਾਰਟ ਕਰਕੇ ਜਦੋਂ ਪਸ਼ੂ ਸੂਣਾ, ਦੁੱਧ ਵਾਲਾ ਪਸ਼ੂ ਹੋ ਗਿਆ, ਦੁੱਧ ਦਿੰਦਾ, ਉਦੋਂ ਤੁਸੀਂ ਸੌ ਸਵਾ ਸੌ ਗ੍ਰਾਮ ਪਾਉਣਾ। ਜੇ ਪਸ਼ੂ ਤੁਹਾਨੂੰ ਲੱਗਦਾ ਵੀ ਗੱਭਣ ਨਹੀਂ ਹੁੰਦਾ, ਰਿਪੀਟ ਮਾਰਦਾ, ਤਾਂ ਤੁਸੀਂ ਦੋ ਢਾਈ ਸੌ ਗ੍ਰਾਮ ਪਾਓ। ਜੇ ਤੁਸੀਂ ਆਪਣੇ ਪਸ਼ੂ ਨੂੰ ਧਾਂਤਾ ਦਾ ਚੂਰਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਾਈ ਜਾਓਗੇ ਦੁੱਧ ਦੇ ਨਾਲ ਨਾਲ, ਮੈਂ ਗਾਰੰਟੀ ਕਰਦਾ ਵੀ ਤੁਹਾਡਾ ਕੋਈ ਵੀ ਪਸ਼ੂ ਰਿਪੀਟ ਨਹੀਂ ਹੋਊਗਾ। ਪਸ਼ੂ ਰਿਪੀਟ ਹੁੰਦਾ ਸਿਰਫ ਜਿਹੜੀਆਂ ਧਾਤਾਂ ਨੇ, ਧਾਤਾਂ ਦੀ ਕਮੀ ਉਹਨਾਂ ਦੀ ਬਾਡੀ ਦੇ ਵਿੱਚ ਆ ਜਾਂਦੀ ਹੈ। ਕੁਝ ਫਾਸਫੋਰਸ, ਕੈਲਸ਼ੀਅਮ ਹੋ ਗਿਆ, ਦੁੱਧ ਰਾਹੀਂ ਨਿਕਲ ਜਾਂਦਾ, ਬਾਹਰੋਂ ਆਪਾਂ ਦੇ ਨਹੀਂ ਪਾਉਂਦੇ, ਤਾਂ ਕਰਕੇ ਉਹੀ ਜਿਹੜੇ ਤੱਤ ਨੇ ਪਸ਼ੂ ਨੂੰ ਆਪਣੀ ਬਾਡੀ ਲਈ ਚਾਹੀਦੇ ਹੁੰਦੇ ਨੇ, ਯੂਟਰਸ ਨੂੰ, ਬੱਚੇਦਾਨੀ ਨੂੰ ਚੰਗਾ ਸਿਹਤਮੰਦ ਬਣਾਉਣ ਲਈ ਚਾਹੀਦੇ ਹੁੰਦੇ ਨੇ, ਉਹੀ ਤੱਤ ਜਦੋਂ ਦੁੱਧ ਰਾਹੀਂ ਬਾਹਰ ਨਿਕਲ ਜਾਂਦੇ ਨੇ, ਆਪਾਂ ਪਸ਼ੂ ਨੂੰ ਦਿੰਦੇ ਨਹੀਂ। ਉਹ ਜਦੋਂ ਘਾਟ ਪੈ ਜਾਂਦੀ ਆ, ਚੰਗੀ ਤਰ੍ਹਾਂ ਓਵੂਲੇਸ਼ਨ ਨਹੀਂ ਹੁੰਦੀ, ਚੰਗੀ ਤਰ੍ਹਾਂ ਐਗ ਨਹੀਂ ਬਣਦਾ, ਅੰਡਾ ਨਹੀਂ ਬਣਦਾ, ਉਹ ਫਰਟੀਲਾਈਜ਼ਰ ਕਿੱਥੋਂ ਫਰਟੀਲਾਈਜ਼ ਕਿੱਥੋਂ ਕਰੂ ਜੇ ਚੰਗੀ ਤਰ੍ਹਾਂ ਉਹਦਾ ਡਿਵੈਲਪਮੈਂਟ ਹੀ ਨਾ ਹੋਈ? ਤਾਂ ਭਰਾਵੋ, ਧਾਂਤਾਂ ਦਾ ਚੂਰਾ ਸਭ ਤੋਂ ਮੇਨ ਚੀਜ਼ ਆ, ਤੁਸੀਂ ਕਿਸੇ ਵੀ ਪਸ਼ੂ ਨੂੰ ਪਾ ਸਕਦੇ ਹੋ। ਗੱਭਣ ਫੰਡਰ ਦਾ ਇਹਦੇ 'ਚ ਕੋਈ ਲੌਜਿਕ ਨਹੀਂ, ਕੋਈ ਦੁੱਧ ਦਾ ਲੌਜਿਕ ਨਹੀਂ। ਹਾਂ, ਡੋਜ਼ ਜ਼ਰੂਰ ਵੱਧ ਆ। ਜਿਹੜਾ ਦੁੱਧ ਦਿੰਦਾ ਪਸ਼ੂ ਸੌ ਤੋਂ ਡੇਢ ਸੌ ਗ੍ਰਾਮ ਪਾਓ, ਜਿਹੜਾ ਛੋਟਾ ਪਸ਼ੂ ਆ ਤੁਸੀਂ ਉਹਨੂੰ ਸੱਠ ਤੋਂ ਸੱਤਰ ਗ੍ਰਾਮ ਪਾ ਸਕਦੇ ਹੋ। ਇਹ ਕਿਸੇ ਵੀ ਪਸ਼ੂ ਨੂੰ ਤੁਸੀਂ ਦੇ ਸਕਦੇ ਹੋ, ਬਹੁਤ ਹੀ ਜ਼ਿਆਦਾ ਚੰਗੀ ਚੀਜ਼ ਆ। ਤਾਂ ਕਾਫੀ ਭਰਾਵਾਂ ਦੇ ਇਹੀ ਮੈਸੇਜ ਆਈ ਜਾਂਦੇ ਨੇ, ਬਾਈ ਜੀ ਧਾਂਤਾਂ ਦਾ ਚੂਰਾ ਕੀ ਆ, ਕਿੱਥੋਂ ਮਿਲੂ? ਕਿਸੇ ਵੀ ਮੈਡੀਸਨ ਤੋਂ ਤੁਸੀਂ ਇਹ ਚੀਜ਼ ਲੈ ਸਕਦੇ ਹੋ। ਤਾਂ ਇਹ ਚੀਜ਼ ਤੁਸੀਂ ਆਪਣੇ ਡੇਅਰੀ ਫਾਰਮ ਦੇ ਵਿੱਚ ਲਾਜ਼ਮੀ ਕਰੋ। ਗਾਰੰਟੀ ਕਰਦਾ ਵੀ ਤੁਹਾਡਾ ਪਸ਼ੂ ਕਦੇ ਵੀ ਰਿਪੀਟ ਨਹੀਂ ਕਰੂਗਾ, ਭਾਵੇਂ ਉਹ ਗਾਂ ਗੀ ਭਾਵੇਂ ਮੱਝ ਹੈ। ਕਈ ਵਾਰ ਪਸ਼ੂ ਕੀ ਹੁੰਦਾ, ਰੱਸਾ ਚੱਬਣ ਲੱਗ ਜਾਂਦਾ ਜਾਂ ਇੱਕ ਦੂਜੇ ਦੇ ਪਸ਼ੂ ਵਾਲ ਖਾਣ ਲੱਗ ਜਾਂਦਾਗਾ, ਪੂਛ ਚੱਬਣ ਲੱਗ ਜਾਂਦਾਗਾ। ਇਹ ਜਿਹੜੀਆਂ ਸਾਰੀਆਂ ਨਿਸ਼ਾਨੀਆਂ ਨੇ, ਖੁਰਲੀ ਜਾਂ ਇੱਟਾਂ ਚੱਟਣ ਲੱਗ ਜਾਂਦੇ ਨੇ ਪਸ਼ੂ, ਇਹ ਜਿੰਨੀਆਂ ਵੀ ਨਿਸ਼ਾਨੀਆਂ ਮੈਂ ਦੱਸ ਚੁੱਕਿਆ, ਇਹ ਸਾਰੀਆਂ ਧਾਂਤਾਂ ਦੇ ਚੂਰੇ ਦੀ ਕਮੀ ਕਰ, ਜਿਹੜੇ ਤੱਤ ਨੇ ਤੱਤਾਂ ਦੀ ਘਾਟ ਕਾਰਨ ਆਉਂਦੀਆਂ। ਜੇ ਤੁਸੀਂ ਧਾਂਤਾਂ ਦਾ ਚੂਰਾ ਪਾ ਲਓਗੇ, ਪਸ਼ੂ ਦੀ ਚਮਕ ਵੀ ਵਧੀਆ ਰਹਿਣੀ ਆ, ਜਿੰਨੇ ਵੀ ਪਸ਼ੂ ਕੱਖ ਖਾਊਗਾ ਸਾਰੇ ਚੰਗੀ ਤਰ੍ਹਾਂ ਹਾਜ਼ਮ ਆਉਣਗੇ, ਪਸ਼ੂ ਦੀ ਜਿਹੜੀ ਚਮੜੀ ਆ ਉਹ ਚੰਗੀ ਮੁਲਾਇਮ ਰਹੂਗੀ, ਉਹਦੇ ਚਮਕ ਆਊਗੀ, ਸਕਿਨ ਆ ਉਹਦੀ ਚੰਗੀ ਹੋਊਗੀ ਤੇ ਨਾ ਕੋਈ ਪਸ਼ੂ ਰੱਸਾ ਚੱਬੂ। ਕਈ ਵਾਰੀ ਕੀ ਹੁੰਦਾ, ਪਸ਼ੂ ਪੂਛ ਚੱਬਦਾ, ਪੂਛ ਵੀ ਨਹੀਂ ਚੱਬੂ, ਜਾਂ ਇੱਟਾਂ ਚੱਟਣ ਲੱਗ ਜਾਂਦੇ ਨੇ, ਵਾਲ ਜੇ ਕਿਤੋਂ ਕਿਤੋਂ ਵਾਲ ਲਹਿ ਜਾਂਦੇ ਨੇ ਪਸ਼ੂ ਦੇ ਵਿੱਚ ਸਿਆਲਾਂ ਦੇ ਵਿੱਚ। ਇੱਕ ਸਿਆਲਾਂ ਦੇ ਵਿੱਚ ਤੁਸੀਂ ਕੀ ਕਰਨਾ ਵੀ ਆਪਣਾ ਡਲੇ ਵਾਲਾ ਨੂਣ ਹੁੰਦਾ, ਉਹ ਪਸ਼ੂ ਮੂਹਰੇ ਨੂਣ ਜ਼ਰੂਰ ਧਰੋ, ਕਿਉਂਕਿ ਆਇਓਡੀਨ ਦੀ ਕਈ ਵਾਰੀ ਘਾਟ ਹੋ ਜਾਂਦੀ ਆ, ਪਸ਼ੂ ਦੇ ਦਾਗ ਚਿੱਟੇ ਚਿੱਟੇ ਧੱਬੇ ਜੇ ਪੈਣ ਲੱਗ ਜਾਂਦੇ ਨੇ। ਤਾਂ ਇਹ ਚੀਜ਼ਾਂ ਲਾ ਕਰਨੀਆਂ ਲਾਜ਼ਮੀਆਂ ਜ਼ਰੂਰੀ ਨੇ। ਜਦੋਂ ਤੁਸੀਂ ਇਹ ਚੀਜ਼ਾਂ ਕਰੋਗੇ ਤਾਂ ਗਾਰੰਟੀ ਕਰਦਾ ਵੀ ਤੁਸੀਂ ਤੁਹਾਡਾ ਪਸ਼ੂ ਕਦੇ ਵੀ ਰਿਪੀਟ ਨਹੀਂ ਹੋਊਗਾ। ਜੇ ਤੁਸੀਂ ਅਚਾਰ ਪਾਉਣਾ ਹੈ, ਦਸ ਬਾਰਾਂ ਕਿਲੋ ਮੱਝ ਨੂੰ ਪਾ ਲਓ, ਗਾਂ ਨੂੰ ਤਾਂ ਗਾਂ ਤਾਂ ਪੱਚੀ ਪੱਚੀ ਕਿਲੋ ਵੀ ਖਾ ਜਾਂਦੀ ਹੈ, ਪਰ ਨਾਲ ਤੁਸੀਂ ਸੌ ਡੇਢ ਸੌ ਗ੍ਰਾਮ ਧਾਂਤਾਂ ਦਾ ਚੂਰਾ ਜ਼ਰੂਰ ਪਾਓ। ਜੇ ਤੁਸੀਂ ਇਹ ਚੀਜ਼ਾਂ ਸ਼ੁਰੂ ਕਰਤੀਆਂ ਆਪਦੇ ਘਰੇ, ਮੈਂ ਗਾਰੰਟੀ ਕਰਦਾ ਵੀ ਤੁਹਾਡਾ ਕੋਈ ਵੀ ਪਸ਼ੂ ਰਿਪੀਟ ਨਹੀਂ ਹੋਊਗਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਜੀ। ਬਹੁਤ ਬਹੁਤ ਧੰਨਵਾਦ।